ਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੈਨੂੰ ਜਾਗ ਨਹੀਂ ਆਉਣੀ, ਤੈਨੂੰ ਜਾਗ ਨਹੀਂ ਆਉਣੀ, ਤੂੰ ਐਸਾ ਸੋਹਣਾ ਏ। ਇਹ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ। ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ ਮੇਰੇ ਪਿਆਰੇ ਭਾਈ ਭੈਣੋ। ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 5 ਅਧਿਆਇ ਉਸ ਦੀ 3 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਧੰਨ ਉਹ ਜਿਹੜੇ ਦਿਲ ਦੇ ਗਰੀਬ ਹਨ, ਕਿਉਂ ਜੋ ਸੁਰਗ ਦਾ ਰਾਜ ਉਹਨਾਂ ਦਾ ਹੈ। ਪ੍ਰਭੂ ਯੀਸ਼ੂ ਮਸੀਹ ਜੀ ਦੇ ਦੁਆਰਾ ਪਹਾੜੀ ਉਪਦੇਸ਼ ਬਹੁਤ ਹੀ ਪ੍ਰਚਲਿਤ ਹਨ ਅਤੇ ਸੰਸਾਰ ਦੇ ਬਹੁਤ ਪ੍ਰਸਿੱਧ ਜਿਹੜੇ ਵਿਅਕਤੀ ਹਨ ਉਹ ਇਹਨਾਂ ਉਪਦੇਸ਼ਾਂ ਦੇ ਦੁਆਰਾ ਆਪਣੇ ਜੀਵਨ ਦੇ ਵਿੱਚ ਮਾਰਗਦਰਸ਼ਨ ਵੀ ਪ੍ਰਾਪਤ ਕਰਦੇ ਹਨ ਅਤੇ ਦੂਸਰਿਆਂ ਨੂੰ ਵੀ ਉਹ ਮਾਰਗਦਰਸ਼ਨ ਦੇ ਵਿੱਚ ਅਗਵਾਈ ਕਰਦੇ ਹਨ। ਇਸ ਉਪਦੇਸ਼ ਦੇ ਸਭ ਤੋਂ ਪਹਿਲੇ ਵਾਕ ਦੇ ਵਿੱਚ ਅਸੀਂ ਪੜ੍ਹਦੇ ਹਾਂ ਕਿ ਧੰਨ ਉਹ ਜਿਹੜੇ ਦਿਲ ਦੇ ਗਰੀਬ ਹਨ, ਕਿਉਂ ਜੋ ਸੁਰਗ ਦਾ ਰਾਜ ਉਹਨਾਂ ਦਾ ਹੈ। ਇਸ ਸੰਸਾਰ ਦੇ ਵਿੱਚ ਲੋਕ ਆਤਮ ਨਿਰਭਰਤਾ ਅਤੇ ਆਤਮ ਉਮੰਗ ਜਿਹੇ ਬਹੁਤ ਸਾਰੇ ਗੁਣਾਂ ਨੂੰ ਸਰਾਹੁੰਦੇ ਹਨ। ਉਹ ਆਪਣੇ ਆਪ ਦੇ ਉੱਤੇ ਹੀ ਨਿਰਭਰ ਰਹਿਣਾ ਚਾਹੁੰਦੇ ਹਨ, ਅਰਥਾਤ ਮਨੁੱਖ ਕਿਸੇ ਦੇ ਉੱਤੇ ਵੀ ਭਰੋਸਾ ਨਹੀਂ ਰੱਖਣਾ ਚਾਹੁੰਦਾ, ਖਾਸ ਤੌਰ 'ਤੇ ਉਹ ਪਰਮੇਸ਼ਰ ਦੇ ਉੱਤੇ ਤਾਂ ਬਿਲਕੁਲ ਵੀ ਨਹੀਂ। ਉਸ ਦੇ ਲਈ ਪਰਮੇਸ਼ਰ ਸਿਰਫ ਇੱਕ ਧਨ ਦੇਣ ਵਾਲਾ ਅਤੇ ਖੁਸ਼ਹਾਲੀ ਦੇਣ ਵਾਲਾ ਇੱਕ ਜਾਦੂਗਰ ਦੇ ਰੂਪ ਦੇ ਵਿੱਚ ਹੀ ਹੈ। ਪਰੰਤੂ ਪਰਮੇਸ਼ਰ ਪਿਆਰੋ ਪਵਿੱਤਰ ਹੈ, ਉਹ ਧਰਮੀ ਅਤੇ ਨਿਆਈ ਹੈ, ਜੋ ਕਿਸੇ ਨੂੰ ਵੀ ਉਹਨਾਂ ਦੇ ਜੀਵਨ ਦੇ ਵਿੱਚ ਜੇ ਉਹਨੇ ਕੋਈ ਗੁਨਾਹ ਕੀਤਾ ਹੈ ਤਾਂ ਉਹਨਾਂ ਨੂੰ ਨਿਰਦੋਸ਼ ਨਹੀਂ ਠਹਿਰਾਉਂਦਾ ਹੈ, ਉਹ ਸਗੋਂ ਉਹਨਾਂ ਨੂੰ ਦੋਸ਼ੀ ਠਹਿਰਾਉਂਦਾ ਹੈ। ਔਰ ਇਸੇ ਕਾਰਨ ਪਾਪੀ ਮਨੁੱਖ ਦੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਦੁਆਰਾ ਠਹਿਰਾਈ ਗਈ ਉਸ ਦੀ ਸਜ਼ਾ ਨਰਕ ਹੈ। ਪਰਮੇਸ਼ਰ ਨੇ ਪਾਪ ਤੋਂ ਮੁਕਤੀ ਦਿਵਾਉਣ ਦੇ ਲਈ ਅਤੇ ਮਨੁੱਖਾਂ ਨੂੰ ਉਸ ਆਤਮ ਨਿਰਭਰਤਾ ਅਤੇ ਉਸ ਆਤਮ ਉਮੰਗ ਤੋਂ ਛੁਡਾਉਣ ਦੇ ਲਈ ਆਪਣੇ ਪੁੱਤਰ ਨੂੰ ਇਸ ਸੰਸਾਰ ਦੇ ਵਿੱਚ ਘੱਲਿਆ, ਤਾਂ ਕਿ ਮਨੁੱਖ ਆਪਣੇ ਜੀਵਨ ਦੇ ਵਿੱਚ ਆਪਣੇ ਮਨ ਨੂੰ ਹਲੀਮ ਕਰਕੇ ਉਸ ਦੇ ਉੱਤੇ ਵਿਸ਼ਵਾਸ ਕਰ ਸਕੇ। ਮੇਰੇ ਪਿਆਰੋ, ਕੀ ਤੁਸੀਂ ਵੀ ਪਰਮੇਸ਼ਰ ਦੇ ਉਸ ਰਾਜ ਦੇ ਵਿੱਚ ਦਾਖਲ ਹੋਣਾ ਚਾਹੁੰਦੇ ਹੋ? ਤਾਂ ਉਸ ਦੇ ਲਈ ਅੱਜ ਹੀ ਤੁਹਾਨੂੰ ਆਪਣੇ ਜੀਵਨ ਦੇ ਵਿੱਚ ਆਪਣੇ ਮਨ ਨੂੰ ਹਲੀਮ ਕਰਕੇ ਉਸ ਦੇ ਉੱਤੇ ਵਿਸ਼ਵਾਸ ਕਰਕੇ ਆਪਣੇ ਪਾਪਾਂ ਨੂੰ ਉਸ ਦੇ ਅੱਗੇ ਮੰਨਣ ਦੀ ਜ਼ਰੂਰਤ ਹੈ। ਪਰਮੇਸ਼ਰ ਇਸ ਤਰ੍ਹਾਂ ਕਰਨ ਦੇ ਲਈ ਤੁਹਾਡੀ ਸਹਾਇਤਾ ਕਰੇ। ਧੰਨਵਾਦ।
ਤੂੰ ਚੇਤੇ ਰੱਖ ਬੰਦਿਆ, ਦਿਨੋਂ ਵੀ ਆਉਣਾ ਏ।